ਅੱਜ ਜਿਹੜਾ ਰੋਸ ਮਾਰਚ ਹੈ ਕੱਢਿਆ ਜਾ ਰਿਹਾ ਪੂਰੇ ਭਾਰਤ ਦੇ ਵਿੱਚ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਉੱਤੇ, ਕੀ ਕਿਹੜੀਆਂ ਕਿਹੜੀਆਂ ਮੰਗਾਂ ਨੂੰ ਲੈ ਕੇ ਰੋਸ ਪ੍ਰਦਰਸ਼ਨ ਹੈਗਾ?
ਜਿਹੜਾ ਇਹ ਅੱਜ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਤੇ ਸੰਯੁਕਤ ਕਿਸਾਨ ਮੋਰਚੇ ਵੱਲੋਂ ਪੂਰੇ ਭਾਰਤ ਦੇ ਵਿੱਚ ਟਰੈਕਟਰ ਮਾਰਚ ਕੱਢਿਆ ਜਾ ਰਿਹਾ। ਇੱਕ ਪਾਸੇ ਉਹ ਹਾਕਮ ਅੱਜ ਆਪਦਾ ਮਾਰਚ ਕੱਢ ਰਹੇ ਨੇ ਤੇ ਵੱਡੀਆਂ ਵੱਡੀਆਂ ਸਟੇਜਾਂ ਲਾ ਕੇ ਭਾਸ਼ਣ ਦਿੰਦੇ ਨੇ ਵੀ ਜਿਹੜਾ ਸੰਵਿਧਾਨ ਲਾਗੂ ਲਾਗੂ ਹੋਇਆ ਸੀ ਛੱਬੀ ਜਨਵਰੀ ਉੱਨੀ ਸੌ ਬਵੰਜਾ ਨੂੰ, ਵੀ ਉਹ ਸੰਵਿਧਾਨ ਦੇ ਵਿੱਚ ਲੋਕਾਂ ਦੇ ਹੱਕ ਦੇ ਕਾਨੂੰਨ ਬਣਨਗੇ। ਪਰ ਇੱਥੇ ਮੋਦੀ ਹਕੂਮਤ ਨੇ ਜਦੋਂ ਤੇਰਾਂ ਮਹੀਨੇ ਅਸੀਂ ਦਿੱਲੀ ਦੀਆਂ ਬਰੂਹਾਂ ਤੇ ਬੈਠੇ ਹਾਂ ਤਿੰਨ ਕਾਲੇ ਕਾਨੂੰਨ ਰੱਦ ਕਰਾਉਣ ਵਾਸਤੇ, ਉਸ ਸਮੇਂ ਮੋਦੀ ਨੇ ਕਿਹਾ ਵੀ ਠੀਕ ਹੈ, ਇਹ ਕਾਨੂੰਨ ਅਸੀਂ ਵਾਪਸ ਲੈਂਦੇ ਹਾਂ, ਸਾਡੇ ਤੋਂ ਗਲਤੀ ਹੋ ਗਈ। ਤਾਂ ਤੇਰਾਂ ਮਹੀਨਿਆਂ ਬਾਅਦ ਜੇ ਵਾਪਸ ਮੁੜਿਆ ਤਾਂ ਉੱਥੇ ਰਹਿੰਦੀਆਂ ਮੰਗਾਂ ਸੀਗੀਆਂ। ਜਿਹੜਾ ਬਿਜਲੀ ਬਿੱਲ ਦੋ ਹਜ਼ਾਰ ਵੀਹ ਸੀਗਾ, ਉਹ ਕਹਿੰਦੇ ਸੀ ਵੀ ਅਸੀਂ ਇਹਨੂੰ ਲਾਗੂ ਨਹੀਂ ਕਰਦੇ ਹੈਗੇ, ਤੇ ਸੀਡ ਬਿੱਲ ਤੇ ਨਰੇਗਾ ਵਰਗੇ ਕਾਨੂੰਨ ਉਹ ਮਾਂ ਦੇ ਪੁੱਤ ਹੁਣ ਬੇਈਮਾਨਾ ਕਰਿਆ ਕਿਸਾਨਾਂ ਨਾਲ, ਤੇ ਇੱਥੇ ਬਿਜਲੀ ਬਿੱਲ, ਬਿਜਲੀ ਸੋਧ ਬਿੱਲ ਦੋ ਹਜ਼ਾਰ ਪੱਚੀ ਉਹ ਲੈ ਕੇ ਆਏ ਨੇ ਵੀ ਇੱਥੇ ਬਿਜਲੀ ਨੂੰ ਪੂਰੀ ਨੂੰ ਪ੍ਰਾਈਵੇਟ ਕਰ ਕੀਤਾ ਜਾਵੇ। ਇੱਥੇ ਮਜ਼ਦੂਰਾਂ ਦੇ ਦਿਹਾੜੀ ਤੇ ਪੂਰਾ ਡਾਕਾ ਮਾਰਿਆ, ਯਾਨੀ ਕਿ ਉਹਨੂੰ ਸੰਘਿਆ ਗਿਆ, ਤੇ ਉਹ ਨਰੇਗਾ ਬਿਲਕੁਲ ਖਤਮ ਕਰੀ ਗਈ ਹੈ। ਤੇ ਸੀਡ ਬਿੱਲ ਲੈ ਕੇ ਆਏ ਨੇ ਵੀ ਤੁਸੀਂ ਖੇਤ ਦੀ ਵੱਟ ਤੇ ਮੂਲੀਆਂ ਨਹੀਂ ਬੀਜ ਸਕਦੇ ਬਿਨਾਂ ਅਡਾਨੀ ਅੰਬਾਨੀ ਟਾਟਾ ਬਿਰਲਾ ਤੋਂ, ਉਹਨਾਂ ਦੇ ਸਟੋਰਾਂ ਤੋਂ ਲੈ ਕੇ ਖਰੀਦ ਲਾਉਣੀਆਂ ਪੈਣਗੀਆਂ। ਇਸ ਕਰਕੇ ਉਹ ਕਾਨੂੰਨਾਂ ਨੂੰ ਲੈ ਕੇ ਅੱਜ ਕਿਰਤੀ ਲੋਕ ਤੁਸੀਂ ਦੇਖ ਰਹੇ ਹੋ, ਇਹ ਕਿਸਾਨਾਂ ਦੇ ਟਰੈਕਟਰ ਨਹੀਂ ਹੈਗੇ, ਇਹ ਕਿਸਾਨਾਂ ਦੇ ਕਿਰਤੀ ਲੋਕਾਂ ਦੇ ਟੈਂਕ ਨੇ ਜਿਹੜੇ ਉਹਨਾਂ ਦੇ ਟੈਂਕਾਂ ਨਾਲ ਮੁਕਾਬਲਾ ਕਰਦੇ ਨੇ। ਇਸ ਕਰਕੇ ਮੋਦੀ ਹਕੂਮਤ ਤੋਂ ਅਸੀਂ ਕਹਿਣਾ ਚਾਹੁੰਦੇ ਹਾਂ ਵੀ ਬੇਸ਼ੱਕ ਇਹ ਸਾਡੀ ਪੰਜਵੀਂ ਵਰ੍ਹੇਗੰਢ ਹੈ, ਦੋ ਹਜ਼ਾਰ ਵੀਹ ਚ ਹੋਇਆ ਸੀ ਉਹ ਅੰਦੋਲਨ, ਅੱਜ ਦੋ ਹਜ਼ਾਰ ਛੱਬੀ ਚੱਲ ਰਿਹਾ, ਸਾਡੀ ਪੰਜਵੀਂ ਵਰ੍ਹੇਗੰਢ ਇਹ ਮਨਾ ਰਹੇ ਹਾਂ ਟਰੈਕਟਰ ਮਾਰਚ ਦੀ। ਇਸ ਕਰਕੇ ਮੋਦੀ ਹਕੂਮਤ ਨੂੰ ਅਸੀਂ ਕਹਿਣਾ ਚਾਹੁੰਦੇ ਵੀ ਕੰਧ ਤੇ ਲਿਖਿਆ ਪੜ੍ਹ ਲੈ, ਇਹ ਲੋਕ ਨੇ ਜਦੋਂ ਜਾਗਦੇ ਨੇ ਸਾਰੇ ਜਿਹੜੇ ਕਾਨੂੰਨ ਨੇ ਲੋਕ ਪੱਖੀ ਕਾਨੂੰਨ ਨਹੀਂ ਹੈਗੇ, ਲੋਕ ਦੋਖੀ ਕਾਨੂੰਨ ਨੇ, ਉਹਨਾਂ ਨੂੰ ਰੱਦ ਕਰਾ ਕੇ ਹਟਣਗੇ।
ਪ੍ਰਧਾਨ ਜੀ, ਕਿਵੇਂ ਦੇਖਦੇ ਹੋ ਜਿਹੜਾ ਅੱਜ ਪੰਜਵੀਂ ਵਰ੍ਹੇਗੰਢ ਵੀ ਮਨਾਈ ਜਾ ਰਹੀ ਹੈ ਟਰੈਕਟਰ ਮਾਰਚ ਤੇ ਦੂਜੇ ਪਾਸੇ ਜਿਹੜੀ ਨਵੇਂ-ਨਵੇਂ ਕਾਨੂੰਨ ਨੇ ਜਿਹੜੇ ਟੇਢੇ ਢੰਗ ਨਾਲ ਜਿਹੜੇ ਦੋ ਹਜ਼ਾਰ ਵੀਹ ਦੇ ਵਿੱਚ ਕਿਸਾਨ ਕਿਸਾਨ ਅੰਦੋਲਨ ਸਮੇਂ ਮਾਫ ਕਰਾਏ ਸੀ, ਉਹ ਦੁਬਾਰਾ ਫੇਰ ਲਾਗੂ ਹੋਣ ਜਾ ਰਹੇ ਨੇ?
ਕਿਉਂਕਿ ਜਿਹੜੇ ਉਹ ਕਾਨੂੰਨ ਦੋ ਹਜ਼ਾਰ ਵੀਹ ਤੋਂ ਲੈ ਕੇ ਜਦੋਂ ਕਿਸਾਨਾਂ ਨੇ ਉਹ ਤਿੰਨ ਕਾਲੇ ਕਾਨੂੰਨਾਂ ਨੂੰ ਵਾਪਸ ਕਰਾਉਣ ਵਾਸਤੇ ਵੱਡਾ ਮੋਰਚਾ ਲਾਇਆ ਸੀ, ਦਿੱਲੀ ਦੇ ਚਾਰ ਚੁਫੇਰੇ ਜਾਣੀ ਦਿੱਲੀ ਨੂੰ ਘੇਰਿਆ ਹੋਇਆ ਸੀ, ਉਸ ਮੋਰਚੇ ਦੇ ਵਿੱਚ ਛੱਬੀ ਜਨਵਰੀ ਨੂੰ ਇੱਕ ਟਰੈਕਟਰ ਮਾਰਚ ਵੀ ਕੀਤਾ ਗਿਆ ਸੀ ਐਸਕੇਐਮ ਦੇ ਸੱਦੇ ਤੇ। ਉਸ ਸੱਦੇ ਨੂੰ ਅੱਜ ਦੁਬਾਰਾ ਦੁਹਰਾਇਆ ਗਿਆ, ਲੋਕਾਂ ਦੇ ਵਿੱਚ ਉਹ ਯਾਦ ਨੂੰ ਤਾਜ਼ਾ ਕਰਾਇਆ ਗਿਆ, ਕਿਉਂਕਿ ਸਰਕਾਰ ਨਵੇਂ-ਨਵੇਂ ਕਾਨੂੰਨ ਲੈ ਕੇ ਆ ਰਹੀ ਹੈ। ਜਿਵੇਂ ਦੋ ਹਜ਼ਾਰ ਤਿੰਨ ਦੇ ਵਿੱਚ ਬਿਜਲੀ ਐਕਟ ਲੈ ਕੇ ਆਏ ਸੀ, ਪਰ ਉਦੋਂ ਵੀ ਜਥੇਬੰਦੀਆਂ ਨੇ ਲੜ ਕੇ ਉਹਨੂੰ ਵਾਪਸ ਕਰਾਇਆ ਸੀ, ਪਰ ਅੱਜ ਦੁਬਾਰੇ ਮੋਦੀ ਸਰਕਾਰ ਉਸ ਦੋ ਹਜ਼ਾਰ ਪੱਚੀ ਨੂੰ ਵਾਪਸ ਲੈ ਕੇ ਆ ਰਹੀ ਹੈ ਬਿਜਲੀ ਬੋਰਡ ਦਾ ਨਿੱਜੀਕਰਨ ਵਾਸਤੇ। ਇਹਦੇ ਵਾਸਤੇ ਨਵੇਂ-ਨਵੇਂ ਕਾਨੂੰਨ, ਬੀਜ ਸੋਧ ਬਿੱਲ ਨੂੰ ਲੈ ਕੇ ਨਰੇਗਾ ਨੂੰ ਖਤਮ ਕਰਨਾ, ਜਿਹੜੀ ਜ਼ਮੀਨਾਂ ਦੀ ਰਜਿਸਟ੍ਰੇਸ਼ਨ ਹੈ ਉਹਨੂੰ ਵੀ ਕਹਿੰਦੇ ਦਿੱਲੀ ਦੇ ਹਿਸਾਬ ਨਾਲ ਹੀ ਕੀਤਾ ਜਾਊਗਾ। ਉਸ ਦੇ ਸਬੰਧ ਵਿੱਚ ਸਰਕਾਰ ਨੂੰ ਇੱਥੋਂ ਇੱਕ ਸੁਨੇਹਾ ਦੇਣ ਵਾਸਤੇ, ਸਰਕਾਰ ਨੂੰ ਦੱਸਣ ਵਾਸਤੇ ਅੱਜ ਫੇਰ ਪੰਜਾਬ ਦੇ ਵਿੱਚ ਪੂਰੇ ਭਾਰਤ ਦੇ ਵਿੱਚ ਐਸਕੇਐਮ ਦੇ ਸੱਦੇ ਤੇ ਟਰੈਕਟਰ ਮਾਰਚ ਕੀਤੇ ਗਏ ਨੇ ਤਾਂ ਕਿ ਉਹ ਸੁੱਤੀ ਸਰਕਾਰ ਜਾਗ ਸਕੇ। ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਕਾਨੂੰਨਾਂ ਦੀ ਗੱਲ ਕਰਦੀ ਹੈ ਸਰਕਾਰ, ਜਿਵੇਂ ਦਿੱਲੀ ਦੇ ਵਿੱਚ ਉਦੋਂ ਮਾਫੀ ਮੰਗਾਈ, ਆਉਣ ਵਾਲੇ ਸਮੇਂ ਦੇ ਵਿੱਚ ਵੀ ਉਹ ਕੇਂਦਰ ਦੀ ਸਰਕਾਰ ਜਿਹੜੀ ਅੱਜ ਦਮਗਜੇ ਮਾਰਦੀ ਹੈ, ਉਹਨੂੰ ਫੇਰ ਦੁਬਾਰਾ ਮਾਫੀ ਲੈਣੀ ਪੈਣੀ।